ਹਾਂਜੀ ਵੀਰੋ, ਹੋਰ ਕੀ ਹਾਲ ਚਾਲ ਜੇ? ਸਮਾਜ ਸੇਵੀ ਕੰਮ ਕਰਿਆ ਕਰੋ ਭਰਾਵੋ। ਸਮਾਜ ਦੇ ਵਿੱਚ ਨਾ ਜੇ ਕੋਈ ਗਲਤ ਤੁਹਾਨੂੰ ਦਿਸੇ ਤੇ ਜ਼ਰੂਰ ਕਰਿਆ ਕਰੋ। ਜੇ ਕਿਤੇ ਤੁਹਾਨੂੰ ਰਸਤੇ 'ਚ ਕੋਈ ਗਲਤ, ਜਿਵੇਂ ਹੁਣ ਕੋਈ ਐਕਸੀਡੈਂਟ ਹੋ ਜੇ ਤੇ ਉਹ ਵੀ ਚੁੱਕਣਾ ਚਾਹੀਦਾ ਆਪਾਂ ਨੂੰ। ਜੇ ਹਨੇਰੇ ਸਵੇਰੇ ਵੀ ਕਈ ਲੋੜਵੰਦ ਹੁੰਦੇ ਆ, ਕਈ ਲੋੜਵੰਦ ਨਹੀਂ ਵੀ ਹੁੰਦੇ, ਉਹ ਤਾਂ ਵੀ ਸੜਕਾਂ ਤੁਰੇ ਫਿਰਦੇ ਹੁੰਦੇ ਆ। ਤੇ ਇਹ ਕਰਕੇ ਜਿਸ ਤਰ੍ਹਾਂ ਵੀ ਸਮੇਂ ਸਮੇਂ ਨਾਲ ਕੋਈ ਸੇਵਾ ਸਮਾਜ ਦੀ ਕੀਤੀ ਜਾਵੇ ਤੇ ਕਰਨੀ ਚਾਹੀਦੀ ਹੈ। ਹੁਣ ਸਮਾਜ ਸੇਵੀ ਅਸੀਂ ਵੀ ਇੱਕ ਵਾਰ ਵਾਹਵਾ ਕੀਤੀ ਸੀ, ਪਰ ਤੁਹਾਂ ਕਹਿਣਾ ਤਰੀਕਾ ਗਲਤ ਆ, ਕੁੱਟਣਾ ਮਾਰਨਾ ਨਹੀਂ ਚਾਹੀਦਾ ਕਿਸੇ ਨੂੰ, ਇਹੋ ਆਖਣਾ। ਪਰ ਕਈ ਵਾਰੀ ਸਮਾਜ ਸੇਵੀ 'ਚ ਕੁੱਟਣਾ ਮਾਰਿਆ ਵੀ ਸੇਵਾ ਹੋ ਜਾਂਦੀ ਜੀ ਕਈ ਵਾਰ। ਮਤਲਬ ਕੁੱਟ ਮਾਰ ਕੇ ਵੀ ਕਈ ਵਾਰ ਨਾ ਮਤਲਬ ਸਮਾਜ ਦਾ ਕੋਈ ਚੰਗਾ ਕੰਮ ਹੋ ਜਾਂਦਾ ਜੇ। ਜਦੋਂ ਪਹਿਲਾਂ ਰਿਵਾਜ ਸੀ, ਹੁਣ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਔਖਾ, ਹਨੇਰੇ ਸਵੇਰੇ ਕਈ ਗੱਲਾਂ, ਇਲੈਕਟ੍ਰੋਨਿਕਸ ਹਥਿਆਰ, ਇਹ ਉਹ ਹਨ। ਜਦੋਂ ਸਾਡਾ ਸਮਾਂ ਸੀ ਨਾ, ਉਦੋਂ ਜ਼ਿਆਦਾਤਰ ਰਾਤ ਨੂੰ ਕੋਈ ਪਰਵਾਹ ਹੀ ਨਹੀਂ ਹੁੰਦੀ, 12-12 ਵਜੇ ਤੱਕ, 1-1 ਵਜੇ ਤੱਕ ਆਪਾਂ ਆਉਂਦੇ ਹੀ ਹੁੰਦੇ ਆ ਵਿਆਹਾਂ ਸ਼ਾਦੀਆਂ ਤੋਂ। ਹੁਣ ਵੀ ਚਲੋ ਜਾਈਦਾ ਹੀ ਆ, ਗੱਡੀ ਉਹਨੇ ਕਈ ਪੰਗੇ ਆ। ਮਤਲਬ ਵੀ ਉਦੋਂ ਇੱਦਾਂ ਦੇ ਮਾਹੌਲ ਸੀ, ਕੋਈ ਏਡੀ ਰਾਤ ਨੂੰ ਡਰ ਨਹੀਂ ਹੁੰਦਾ। ਮੈਂ ਤੇ ਇੱਥੋਂ ਤੱਕ ਕਿ ਡਰ ਵਾਲੀ ਨਾਂ ਦੀ ਚੀਜ਼ ਹੁੰਦੀ ਨਹੀਂ ਸੀ। ਮਾੜੀ ਮੇਘੇ ਮੈਨੂੰ ਪੂਰਾ ਯਾਦ ਜੇ, ਠੰਡ ਦੇ ਵਿੱਚ ਮੈਂ ਆਇਆ ਅੰਮ੍ਰਿਤਸਰੋਂ ਤੇ ਮੋਟਰਸਾਈਕਲ ਲਾਇਆ ਸੀ ਇੱਥੇ ਮਾੜੀ ਮੇਘੇ, ਤੇ ਡਰ ਆਉਂਦਾ ਹੀ ਨਹੀਂ ਹੁੰਦਾ ਯਾਰ, ਉਦੋਂ ਰਾਤ ਹੀ ਭੱਜੇ ਫਿਰਦੇ ਹੁੰਦੇ ਹੈਂ। ਵੈਸੇ ਡਰਾਉਣੀਆਂ ਗੱਲਾਂ ਤੇ ਜ਼ਰੂਰ ਸੁਣਾਉਂਦੇ ਹੁੰਦੇ ਸੀ ਬਾਤਾਂ ਬੂਤਾਂ 'ਚ, ਉਹ ਡਰਾਉਂਦੀਆਂ ਹੁੰਦੀਆਂ ਸੀ। ਤੇ ਮਤਲਬ ਅੱਜ ਨਾਲੋਂ ਬੜਾ ਫਰਕ ਜਿਹਾ ਹੈ ਕਿ ਰਾਤ ਬਰਾਤੇ ਜੇ ਦੋ ਚਾਰ ਜਣੇ ਆਪਾਂ ਰਲ ਕੇ ਲੁਕਣ ਮੀਟੀਆਂ ਖੇਡਣ ਚੱਲ ਗਏ, ਉਹ ਚੱਲ ਗਏ, ਇੱਧਰ ਭੱਜ ਗਏ, ਉੱਧਰ ਭੱਜ ਗਏ, ਪਰ ਹੁਣ ਨਹੀਂ ਹੈਗਾ। ਮੈਂ ਤੇ ਇੱਥੋਂ ਤੱਕ ਜਦੋਂ ਤੁਹਾਨੂੰ ਦੱਸਿਆ ਵੀ ਉੱਥੇ ਆਇਆ ਤੇ ਮਾੜੀ ਮੇਘੇ ਮੇਰੇ ਕੁੜੀਆ ਹੱਥ ਠਰਨ ਤੇ ਬੁਰਾ ਹਾਲ, ਤੇ ਮੈਂ ਉੱਥੇ ਮੋਟਰਸਾਈਕਲ ਲੈਣਾ ਸੀ, ਇੱਥੇ ਲੱਗਾ ਸੀ ਤੇ ਇੱਕ ਪਿੱਛੋਂ ਕਿਸੇ ਨਾਲ ਆਇਆ। ਤੇ ਫਿਰ ਮੈਂ ਆਮ ਜਦੋਂ ਤੁਰਨ ਲੱਗਾ ਤੇ ਮੈਂ ਯਾਰ ਇਹਦੇ ਹੱਥ ਸੁੰਨੇ ਸੁੰਨ ਹੋਏ ਪਏ, ਬੁਰਾ ਹਾਲ ਹੈ, ਕਿਸ ਤਰ੍ਹਾਂ ਜਾਊਂ ਘਰ? ਫਿਰ ਉੱਥੇ ਮਾੜੀ ਮੇਘੇ ਜਿਹੜਾ ਉਰਲੇ ਬੰਨੇ ਨਾ ਮੜ੍ਹੀਆਂ, ਉੱਥੇ ਕੋਈ ਬਾਪੂ ਦੇ ਚੰਗੀ ਲੱਕੜ ਲੁੱਕੜ ਪਾਈ, ਵਧੀਆ ਐ ਮਘਿਆ ਪਿਆ ਸੀ ਪੂਰਾ ਕੰਮ ਆਪਣਾ ਸਿਵਾ ਬਾਪੂ ਦਾ ਨਾ ਚੰਗਾ, ਮਤਲਬ ਮਘਿਆ ਪਿਆ ਸੀ ਕੰਮ ਤੇ ਸੇਕ, ਓਏ ਹੋਏ ਹੋਏ। ਆਪਾਂ ਮੋਟਰਸਾਈਕਲ ਉਰਲੇ ਬੰਨੇ ਡੱਕ ਕੇ ਪਹਿਲਾਂ ਐ ਤੇ ਸਿਵਾ ਸੇਕਿਆ ਚੰਗੀ ਤਰ੍ਹਾਂ, ਉਹਦਾ ਸਿਵੇ ਸੇਕੇ ਗਾਣੇ ਚੱਲਦੇ ਹੁੰਦੇ, ਸਿਵੇ ਸੇਕੇ ਆਈ। ਚਲੋ ਅਸੀਂ ਤੇ ਇਸ ਤਰ੍ਹਾਂ ਭਰਾਵਾ ਸੇਕਿਆ, ਤੁਹਾਡੇ ਵਾਲੇ ਪਤਾ ਨਹੀਂ, ਹੋਰ ਦੂਜੇ ਨਹੀਂ ਸੇਕਿਆ ਸੀ ਕਦੀ। ਕਾਹਤੋਂ ਮਾਰਨਾ ਮਰਾਉਣਾ ਕਿਸੇ ਨੂੰ। ਇਸ ਤਰ੍ਹਾਂ ਮੈਂ ਸੇਕਿਆ ਸਿਵਾ ਇੱਕ ਵਾਰੀ, ਬੜਾ ਮਜ਼ਾ ਆਇਆ ਸੀ, ਐਂ ਗਰਮੈਸ਼ ਆ ਗਈ ਸਰੀਰ ਨੂੰ। ਤੇ ਬਾਪੂ ਸੀ ਕੋਈ ਵਿਚਾਰਾ ਬਜ਼ੁਰਗ, ਉਹ ਥੱਲੇ ਚਲੋ ਕੋਲਿਆਂ 'ਚ ਕਰਦਾ ਰਿਹਾ ਕੰਮ। ਮਤਲਬ ਇੱਕ ਤੇ ਇੱਦਾਂ ਦਾ ਤੇ ਇੱਕ ਤੁਹਾਨੂੰ ਦੱਸਿਆ, ਰਾਤ ਬਰਾਤੇ ਜਾਂਦਿਆਂ ਜੁੰਦਿਆਂ ਨਾ ਸਾਨੂੰ ਕਈ ਵਾਰੀ ਸ਼ਰਾਬੀ ਬੰਦੇ ਬੜੇ ਟੱਕਰਦੇ ਹੁੰਦੇ ਆ। ਸ਼ਰਾਬ ਤੇ ਚਲੋ ਸਾਰੀ ਦੁਨੀਆ ਪੀਂਦੀ, ਆਪਾਂ ਵੀ ਚਲੋ ਅਸੀਂ ਜਾਂਦੇ ਵੀ, ਪਰ ਜਿਹੜਾ ਸ਼ਰਾਬ ਪੀ ਕੇ ਰਸਤੇ ਦੇ ਵਿੱਚ ਚਾਂਗਰਾਂ, ਲਾਲਾ ਲਾਲਾ, ਫੜ ਲਓ ਫੜ ਲਓ, ਤੋੜ ਭੰਨ, ਐ ਊਂ ਕਰਦੇ ਜਾਣਾ, ਉਹ ਮਾੜੀ ਗੱਲ ਹੈ। ਤੇ ਕਈ ਰਾਹ 'ਚ ਡਿੱਗੇ ਪਏ ਹੁੰਦੇ। ਹੁਣ ਜਿਹੜੇ ਰਾਹ 'ਚ ਡਿੱਗੇ ਪਏ, ਹੁਣ ਉਹਨਾਂ ਨੂੰ ਕੀ ਕਰੀਏ ਦੱਸੋ? ਨਿਆਣੇ ਘਰ ਉਡੀਕਣ ਡਏ ਹੁੰਦੇ ਆ, ਕਈ ਗੱਲਾਂ ਹੁੰਦੀਆਂ, ਘਰ ਪਹੁੰਚਣਾ ਬੰਦਾ ਠੰਡ 'ਚ, ਤੁਹਾਨੂੰ ਪਿਆ ਪਤਾ ਵੀ ਉੱਥੇ ਵੈਸੇ ਹੀ। ਹੁਣ ਅਸੀਂ ਇੱਕ ਤਰ੍ਹਾਂ ਜਾਣਦੇ ਹਾਂ ਇੱਥੇ, ਚਲੋ ਜਗ੍ਹਾ ਰਹਿਣ ਦੀ, ਕਦੇ ਬੰਦਾ ਸਾਹਮਣੇ ਆ ਜਾਂਦਾ। ਅਸੀਂ ਹੁੰਦੇ ਥ੍ਰੀ ਇਡੀਅਟਸ ਆਂ, ਜਿੱਥੇ ਜਾਈਏ ਤਿੰਨ ਕੁ ਦੋਸਤ ਹੀ ਹੁੰਦੇ ਆ, ਮਤਲਬ ਵੱਖਰੇ ਵੱਖਰੇ। ਮੇਰੇ ਨਾਲ ਤਾਂ ਤੁਹਾਨੂੰ ਦੱਸਿਆ ਵੀ ਸਾਰੇ ਹੀ ਸਮਾਜਿਕ, ਆਰਥਿਕ, ਰਾਜਨੀਤਿਕ, ਭੂਗੋਲਿਕ, ਕੋਈ ਨਾ ਕੋਈ, ਕੋਈ ਤੇ ਬਾਣੀ ਸੁਣਾਉਂਦੇ ਵੀ ਰਸਤੇ 'ਚ ਜਾਂਦੇ ਹੁੰਦੇ ਤਿੰਨ ਚਾਰ ਜਣੇ, ਕਿਸੇ ਨੇ ਕੁਛ ਕਰਦਿਆਂ ਜਾਣਾ। ਤੇ ਇੱਕ ਵਾਰੀ ਅਸੀਂ ਜਾਣ ਡਏ ਤੇ ਇੱਕ ਸ਼ਰਾਬੀ ਆ ਡਿੱਗਾ ਪਿਆ ਸੜਕ ਤੇ, ਤੇ ਉਹਨੂੰ ਆਖਿਆ ਵੀ ਜਾ ਭਰਾਵਾ, ਠੰਡ ਬੜੀ, ਬੁਰਾ ਹਾਲ ਈ, ਤੇ ਉੱਠ, ਜਾ ਘਰ ਨੂੰ ਜਾ। ਉਹਨੇ ਇੱਕ ਪੈਲੀ ਸੱਟੇ ਗਾਲ ਈ ਕੱਢਤੀ, ਲੈ ਹੈ ਕੋਈ ਨਿਆਂ, ਕੌਣ ਜੇ ਤੁਸੀਂ, ਮੈਂ ਜਾਵਾਂ ਨਾ ਜਾਵਾਂ। ਮੈਂ ਅੱਛਾ, ਇਸ ਤਰ੍ਹਾਂ ਹੁੰਦਾ, ਖਲੋ ਜਾ ਫਿਰ। ਮੈਂ ਕਿਹਾ ਵੀ ਗੱਲ ਇਸ ਤਰ੍ਹਾਂ ਹੀ ਵੀ ਹੁਣ ਤੂੰ ਤੁਰਨਾ ਈ ਘਰ ਨੂੰ ਕਿ ਨਹੀਂ ਤੁਰਨਾ? ਫੜ ਕੇ ਇਹਨਾਂ ਨੂੰ ਪਹਿਲਾਂ ਤੇ ਤਾਂ ਖਿਲਾਰਿਆ, ਬੈਲੈਂਸ ਜਿਹਾ ਬਣਾਇਆ ਉਹਦਾ। ਮੈਂ ਵੀ ਠੰਡ ਇੰਨੀ ਆ, 10 ਵੱਜੇ ਆ, 9-10 ਸਿਆਲ ਦੇ ਵੱਜੇ ਹੋਣ ਆ, ਇੰਨਾ ਧੁੰਦਾਂ ਤੇ ਬੁਰਾ ਹਾਲ, ਤੇ ਮੈਂ ਤੂੰ ਘਰ ਜਾਂਦਾ ਕਿਉਂ ਨਹੀਂ ਆ? ਇੱਥੇ ਕਿਉਂ ਪਿਆ ਵਾਂ? ਇੱਥੇ ਮਰ ਜਾਏਗਾ। ਉਹ ਸਾਨੂੰ ਗਾਲਾਂ ਕੱਢਣ ਲੱਗ ਪਿਆ। ਮੈਂ ਫਿਰ ਖਲੋ ਜਾ ਹੁਣ 2 ਮਿੰਟ, ਫਿਰ ਤੈਨੂੰ ਤੱਤਿਆਂ, ਤੈਨੂੰ ਨਿੱਘਾ ਕਰਕੇ ਘੱਲਦੇ ਆ, ਤੈਨੂੰ ਗਰਮ ਕਰਕੇ ਘੱਲਦੇ ਆ। ਠੰਡ ਸਾਡੀ ਵੀ ਲਾਹ ਜਾਣੀ ਤੇ ਤੇਰੀ ਵੀ ਲਾਹਾਂਗੇ। ਤੇ ਮੁੜ ਕੇ ਕੀ ਹੈ ਵੀ ਉਹ ਵੇਖੋ, ਇਕੱਠੇ ਹੀ ਖਾਂਦੇ ਪੀਂਦੇ ਆ ਯਾਰ ਦੋਸਤ। ਅੱਜ ਕੱਲ੍ਹ ਦੇ ਕਾਹਦੇ ਯਾਰ ਦੋਸਤ ਹੀ, ਇਕੱਠੇ ਹੀ ਖਾਂਦੇ ਪੀਂਦੇ ਆ ਕਿਤੋਂ। ਤੇ ਲਾਗੋਂ ਜੋ ਦੂਜੇ ਲੰਘੇ ਹੁੰਦੇ ਆ ਨਾ ਸਾਈਕਲਾਂ ਤੇ, ਸਾਈਕਲ ਹੀ ਹੁੰਦੇ ਉਦੋਂ ਜ਼ਿਆਦਾ। ਤੇ ਇਹਨੇ ਉਹ ਆਪਣੇ ਦੂਜਿਆਂ ਯਾਰਾਂ ਨੂੰ ਪਛਾਣ ਕੇ ਆਵਾਜ਼ ਮਾਰੀ ਵੀ ਉਹ ਪਿੱਛੇ ਆਉਣ ਡਏ ਨੂੰ ਪਤਾ ਸੀ ਨਾ ਵੀ ਮੇਰੇ ਨਾਲ ਦੇ ਪਿੱਛੇ ਵੀ ਆਉਣ ਡਏ ਆ, ਏਡੀ ਵੀ ਕਿਹੜੀ ਗੱਲ ਹੈ। ਜਦੋਂ ਉਹ ਲਾਗੋਂ ਦੀ ਲੰਘਣ ਲੱਗੇ ਸਾਈਕਲ ਤੇ, ਉਹਨਾਂ ਨੂੰ ਇਹ ਆਵਾਜ਼ ਹੀ ਮਾਰ ਗਿਆ, "ਮਿੰਦਿਆ, ਆਈਂ ਮਾੜਾ ਜਿਹਾ ਤਾਂ ਕਰੀਏ ਗੱਲ।" ਮੈਂ ਮਿੰਦਿਆ, ਖਿਲਾਰੀਂ ਨਾ ਸਾਈਕਲ, ਤੁਰਿਆ ਚੱਲ, ਇਹਨੇ ਛਿੱਤਰ ਖਾਣੇ ਖਾਣੇ ਤੇ ਤੂੰ ਟਾਈਮ ਨਾਲ ਪਹੁੰਚ ਜਾ ਘਰ।
ਉਹ ਵੀ ਚਲ ਗਏ, ਉਹ ਵੀ ਨਹੀਂ ਖਲੋਤਾ ਕੋਈ ਯਾਰ, ਕੋਈ ਨਹੀਂ ਜੇ ਖਲੋਂਦਾ ਭਰਾਵਾ ਕਿਸੇ ਦੀ ਥਾਂ ਤੇ। ਜਦੋਂ ਬਿਪਤਾ ਬਣਦੀ ਕੋਈ ਨਹੀਂ ਜੇ ਲਾਗੇ ਲੱਗਦਾ। ਵੀ ਉਹ ਨਾਲ ਇਕੱਠੇ ਖਾਂਦੇ ਪੀਂਦੇ ਆ, ਇਹ ਡਿੱਗ ਪਿਆ। ਚਲੋ ਉਹ ਤੇ ਅਸੀਂ ਠਾ ਲਿਆ ਨਾ, ਚੁੱਕ ਲਿਆ, ਤੇ ਇਹਨੇ ਉਹਨਾਂ ਨੂੰ ਆਵਾਜ਼ ਮਾਰੀ ਵੀ ਇੱਧਰ ਆਓ, ਇਹਨਾਂ ਨਾਲ ਗੱਲ ਕਰੀਏ। ਐ ਮਿੰਦਿਆ ਇੱਧਰ ਆ। ਮੈਂ ਕੋਈ ਨਹੀਂ, ਕੋਈ ਨਹੀਂ, ਚੱਲ ਚੱਲ ਤੂੰ ਮਿੰਦਿਆ ਘਰ ਨੂੰ ਟਾਈਮ ਨਾਲ ਰੋਟੀ ਆ, ਇਹਨੂੰ ਕਰਦੇ ਆਂ ਸੌਲਿਆ। ਕਿਉਂਕਿ ਮੈਂ ਜਦੋਂ ਵੀ ਇਹੋ ਜਿਹਾ ਕੋਈ ਕੰਮ ਹੁੰਦਾ, ਮੈਂ ਤੇ ਬਸ ਇੱਕ ਹੀ, ਜ਼ਿਆਦਾ ਨਹੀਂ, ਮੁੜ ਕੇ ਤੇ ਮੈਨੂੰ ਟਾਈਮ ਨਹੀਂ ਦੇ ਦਿੰਦੇ ਸੱਜਣ ਮਿੱਤਰ ਤੇ। ਮੈਂ ਤੇ ਇੱਕ ਅੱਧੀ ਪਹਿਲੀ ਬਸ, ਉਹ ਵੀ ਸੁਣਾਵਾਂਗੇ ਤੁਹਾਨੂੰ ਵੀ। ਤੇ ਉਹ ਇੱਕ ਮੈਂ ਛੱਡੀ ਉਹਦੇ ਤੇ, ਉੱਤੇ ਉਹ ਸਫੈਦੇ ਜਿਹੇ ਲੱਗਦੇ ਨਹੀਂ ਹੁੰਦੇ ਸੜਕ ਪੱਕੀਆਂ ਨਾਲ ਤੇ ਵੱਡੇ ਵੱਡੇ ਟੋਏ ਜਿਹੇ ਕੱਢੇ ਹੁੰਦੇ। ਟੋਇਆ ਕੱਢਿਆ, ਉਹਦੇ ਜਾ ਕੇ ਵੱਜਾ। ਤੇ ਇੱਧਰੋਂ ਸਾਡਾ ਜੋਗਿੰਦਰ ਨਾਰਲੀ, ਜਿਹਨੂੰ ਚਿੜੀ ਆਂਹਦੇ ਤੁਸੀਂ, ਇਹਦੇ ਚਿੜੀਆਂ ਦੇ ਕੰਮ ਆ, ਦੱਸੋ। ਇਹ ਆਂਹਦਾ, ਇਹ ਤਰਲੇ ਮਾਰਨ ਲੱਗ ਪਿਆ ਮੇਰੇ। ਮੈਂ ਵੀ ਚਲੋ ਇੱਕ ਵੱਜ ਗਈ ਆ, ਹੋਰ ਇੱਕ ਦੋ ਮਾਰਦੇ ਇਹਨੂੰ ਤੇ ਛੱਡੀਏ ਇਹਨੂੰ ਤੇ ਤੋਰੀਏ ਘਰ ਨੂੰ। ਮੈਂ ਉਹ ਤੁਰ ਪੈਣ ਲੱਗਾ ਇਸ ਤਰ੍ਹਾਂ ਘਰ ਨੂੰ, ਬਹਿ ਗਿਆ ਸੀ ਤੇ ਮੁੜ ਕੇ ਜਦੋਂ ਇੱਕ ਦੋ ਵੱਜ ਗਈਆਂ ਤੇ ਚਲੋ ਉਹ ਚੱਲਿਆ ਸਿਆਣਾ। ਤੇ ਇਹ ਜੋਗਿੰਦਰ ਨੇ ਜਿੱਦ ਕਰ ਲਈ ਹੋਰ ਹੀ, ਮੇਰੇ ਤਰਲੇ ਮਾਰੀ ਜਾਏ, ਵੇਖੋ ਭਾਜੀ ਨਹੀਂ ਵੇਖ ਲਓ, ਮੈਂ ਤਰਲਾ, ਮੈਂ ਕੀ ਆ, ਇਹ ਨਵਾਂ ਛਿੱਤਰ ਲਿਆ ਅੱਜ ਮੈਂ, ਨਵੀਂ ਜੁੱਤੀ ਲਈ ਜਾਂਦਾ ਕਢਾਈ ਵਾਲੀ, ਉਹ ਤਿੱਲੇ ਵਾਲੀ। ਆਂਹਦਾ ਜੁੱਤੀ ਨਵੀਂ ਲਈ ਆ ਤੇ ਮੈਨੂੰ ਚੈੱਕ ਕਰ ਲੈਣ ਦਿਓ। ਇਹ ਤਰਲਿਆਂ ਨਾਲ ਕੁੱਟਣ ਨੂੰ ਤਿਆਰ ਹੋਇਆ ਪਿਆ। ਤੇ ਮੈਂ ਚੱਲ ਫਿਰ ਭਰਾਵਾ ਕਰ ਗਰਮ ਇਹਨੂੰ ਮਾੜਾ ਜਿਹਾ, ਤੈਨੂੰ ਤੋਰੀਏ ਅੱਗੇ ਨੂੰ, ਟਾਈਮ ਨਾਲ ਪਹੁੰਚੇ ਘਰ। ਉਹਨੇ ਫਿਰ ਪਤਾ ਨਹੀਂ ਕਿੰਨੀ ਕੁ ਵਾਹੀ ਆ ਤੇ ਉਹਦਾ ਲੱਕ ਨੂੰ ਸੇਕੇ ਦਵਾ ਤੇ ਇਹਨੇ। ਮੈਂ ਵੀ ਹਿਸਾਬ ਹਿਸਾਬ ਨਾਲ, ਮਤਲਬ ਅੰਗ ਵੇਖ ਵੂਖ ਕੇ ਉਸ ਹਿਸਾਬ ਨਾਲ ਬਸ ਕੁੱਟਦਿਆਂ ਘਰ ਨੂੰ ਘੱਲਿਆ। ਐ ਤੁਰਿਆ ਗਿਆ, ਮੁੜ ਕੇ ਕਿਤੇ ਡੰਡੀ ਦੀ ਸੇਧ ਨੂੰ ਤੁਰਦਾ ਸੀ। ਓਹੋ, ਐ ਸਿੱਧਾ, ਐ ਬੈਲੈਂਸ ਬਣਾ ਕੇ, ਉਹਦੇ ਕੋਲ ਸਾਈਕਲ ਸੁਕਲ ਨਹੀਂ ਹੈਗਾ, ਦੋਨਾਂ ਨਾਲ ਹੀ ਆਇਆ ਸੀ, ਦੂਜਿਆਂ ਨਾਲ ਹੀ। ਮੁੜ ਕੇ ਐ ਤੁਰਦਾ ਸੀ। ਤੇ ਇਸ ਤਰ੍ਹਾਂ ਇੱਕ ਸਾਈਕਲ ਵਾਲਾ ਵੀ ਤੋਰਿਆ ਸੀ, ਡੰਡੀ ਦੀ ਸੇਧ ਨਾਲ, ਗੱਲ ਤੇ ਉਹਦੀ ਸੀ। ਉਹ ਦੋ ਵੱਜੇ ਪਏ ਰਾਹ 'ਚ ਸਾਈਕਲ ਦੇ, ਇੱਥੇ ਸਾਡੇ ਪਿੰਡ ਵਾਲੀ ਸੜਕ ਤੇ ਹੀ, ਬੰਦੇ ਨਹੀਂ ਦੱਸਣੇ ਤੁਹਾਨੂੰ। ਉਹ ਵੀ ਵੱਜੇ ਪਏ ਤੇ ਡਿੱਗੇ ਪਏ। ਮੈਂ ਵੀ ਚਲੋ ਘਰ, ਮੈਂ ਬੰਦੇ ਤੇ ਹੀ ਪਛਾਣ ਲਏ ਵੀ ਸਾਡੇ ਪਿੰਡ ਦੇ। ਤੇ ਫਿਰ ਮੈਂ ਕਿਹਾ ਵੀ ਗੱਲ ਏਦਾਂ ਵੀ ਇੱਧਰੋਂ ਲਾਈਟ ਲਾਈਟ ਵੱਜੀ ਮੋਟਰਸਾਈਕਲ ਦੀ ਤੇ ਆਪਾਂ ਪਛਾਣੇ ਜਾਵਾਂਗੇ। ਮੈਂ ਮੂੰਹ ਬੰਨ੍ਹ ਲਈਏ ਆਪਾਂ। ਅਸੀਂ ਆਪਦੇ ਮੂੰਹ ਪਹਿਲਾਂ ਬੰਨ੍ਹ ਲਏ। ਤੇ ਉਹ ਵੀ ਅੱਗੋਂ ਇਸ ਤਰ੍ਹਾਂ ਹੀ, ਤੁਸੀਂ ਕੌਣ ਹੁੰਦੇ ਜੇ, ਅਸੀਂ ਜਾਈਏ ਨਾ ਜਾਈਏ? ਮੈਂ ਨਹੀਂ ਨਹੀਂ, ਸਾਡੀ ਡਿਊਟੀ ਲੱਗੀ ਆ, ਅਸੀਂ ਰਾਤ ਦੀ ਡਿਊਟੀ ਸਾਡੀ, ਅਸੀਂ ਹਰ ਬੰਦਾ ਘਰੋਂ ਘਰੀ ਪਹੁੰਚਾਉਣਾ ਹੁੰਦਾ, ਸਾਡੀ ਸੇਵਾ ਸਮਾਜ ਸੇਵੀ 'ਚ ਅਸੀਂ ਲੱਗੇ ਆ। ਉਹ ਜਦੋਂ ਤੂੰ ਮੈਂ ਜੀ ਕਰਨ ਲੱਗੇ ਤੇ ਬਸ ਇਹ ਕਹਿ ਕੇ ਬੂਥੇ ਤੇ ਛੱਡੀ ਐ। ਤੇ ਕੁੜੀਆ ਸਾਈਕਲ ਕਿਤੇ ਚੱਲਦਾ ਸੀ, ਅਸੀਂ ਮਗਰ ਮੋਟਰਸਾਈਕਲ ਲਾਇਆ ਉਹਦੇ। ਅਸੀਂ ਆ ਵੀ ਸਾਈਕਲ ਦਾ ਐਂ ਨਹੀਂ ਹੋਣਾ ਚਾਹੀਦਾ, ਮਾੜਾ ਜਿਹਾ ਬੈਲੈਂਸ ਵਿਗੜਿਆ ਤੇ ਮੋਰਾਂ 'ਚ ਸੋਟੀ ਆਉਣੀ।
ਤੇ ਸਾਈਕਲ ਸਿੱਧਾ ਤੁਰਦਾ ਸੀ। ਇਸ ਤਰ੍ਹਾਂ ਦੇ ਵੀ ਨਾ ਸਮਾਜ ਸੇਵੀ ਕੰਮ ਕਈ ਵਾਰ ਕਰਨੇ ਪੈਂਦੇ ਆ। ਕੀ ਕਰੀਏ ਹੁਣ, ਜੇ ਮੰਨ ਲਓ ਠੰਡ 'ਚ ਕੋਈ ਬੰਦਾ ਉੱਥੇ ਪਿਆ ਹੀ ਮਰ ਜੇ, ਤੇ ਦੋ ਚਾਰ ਛਿੱਤਰ ਵੱਜ ਗਏ, ਦੋ ਚਪੇੜਾਂ ਵੱਜ ਗਈਆਂ, ਟਾਈਮ ਨਾਲ ਘਰ ਨੂੰ ਚਲ ਗਿਆ। ਥੋੜ੍ਹੇ ਕੰਮ ਹੁੰਦੇ ਰਹੇ ਇਹੋ ਜਿਹੇ। ਇੱਕ ਨਾ ਡਬਲ ਰੋਟੀਆਂ ਵਾਲੇ ਸਾਡੇ ਪਿੰਡਾਂ ਨੂੰ ਜਾਂਦੇ ਹੁੰਦੇ ਇੱਕ ਨਾ, ਉਹ ਡੱਗੀ ਬੱਧੀ ਹੁੰਦੀ ਪਿੱਛੇ ਡਬਲ ਰੋਟੀਆਂ ਵਾਲੀ, ਉਹ ਸੁੱਟ ਕੇ ਪਏ ਦੋ ਜਣੇ। ਮੈਂ ਯਾਰ ਆਹ ਕੀ ਨਵਾਂ ਕੰਮ ਹੋ ਗਿਆ। ਦੂਜੇ ਤੀਜੇ ਦਿਨ ਤੇ ਸਾਡੇ ਕੋਲ ਇਹੋ ਜਿਹਾ ਕੇਸ ਹੁੰਦਾ ਸੀ, ਰਾਤ ਰੋਜ਼ ਆਉਣਾ ਤੇ ਪਹਿਲੀ ਗੱਲ ਰੋਜ਼ ਹੁੰਦਾ, ਕਿਤੇ ਇੱਕ ਅੱਧਾ ਦਿਨ ਹੀ ਕਿਤੇ ਨਾ ਆ ਜਾਂਦਾ ਸੀ। ਅਸੀਂ ਕੰਮ ਹੀ ਇਹੋ ਲਿਫੜਿਆ ਸੀ, ਰਾਤ ਕੁੱਟਣੇ ਤੇ ਘਰ ਨੂੰ ਪਹੁੰਚਾਉਣੇ, ਰਾਤ ਕੁੱਟਣੇ ਤੇ ਘਰ ਨੂੰ ਪਹੁੰਚਾਉਣੇ। ਉਹ ਡਿੱਗੀ ਡਬਲ ਰੋਟੀਆਂ ਵਾਲੀ ਡੇਗ ਕੇ ਬੈਠੇ ਤੇ ਮੈਂ ਵੀ ਚੱਲ ਪਹਿਲਾਂ ਇੱਕ ਇੱਕ ਡਬਲ ਰੋਟੀ ਤੇ ਖਾਈਏ ਇਹਨਾਂ ਦੀ, ਨਾਲੇ ਅਸੀਂ ਡਬਲ ਰੋਟੀਆਂ ਇਹਨਾਂ ਦੀਆਂ ਖਾਈਏ, ਨਾਲੇ ਉਹਨਾਂ ਨੂੰ ਕੁੱਟੀ ਜਾਈਏ। ਉਹ ਆਂਹਦੇ ਆ ਵੀ ਤੁਸੀਂ ਕਾਹਤੋਂ ਮਾਰਦੇ ਸਾਨੂੰ? ਅਸੀਂ ਆ ਮਾਰਨਾ ਨਹੀਂ, ਤੁਸੀਂ ਇੰਨੀਆਂ ਡਬਲ ਰੋਟੀਆਂ ਖਿਲਾਰਤੀਆਂ ਇੱਥੇ ਸੜਕ ਤੇ। ਉਹ ਇੱਧਰ ਵੇਚਣ ਜਾਂਦੇ ਪਰਾਂ ਡਲੀਰੀ ਡਲਾਰੀ ਨੂੰ, ਸਾਡੇ ਪਿੰਡਾਂ ਵਾਲੀ ਹੋ ਗਈ। ਮੈਂ ਕਿਹਾ ਕੁੱਟਣਾ ਨਹੀਂ ਤੁਹਾਨੂੰ, ਤੁਸੀਂ ਆ ਮਤਲਬ ਕਿਉਂ ਆ ਘਰ ਬੱਚਿਆਂ ਨੂੰ ਜਾ ਕੇ ਤੁਹਾਡਾ ਪੈਸੇ ਘਟ ਜਾਣੇ ਆ, ਡਬਲ ਰੋਟੀਆਂ ਤੋਂ ਖਿਲਾਰਤੀਆਂ ਦੋ ਤਿੰਨ, ਚਲੋ ਅਸੀਂ ਖਾ ਲਈਆਂ, ਉਹ ਤੇ ਸਾਡਾ ਫਰਜ਼ ਬਣਦਾ ਸੀ ਵੀ ਤੁਹਾਨੂੰ ਚੁੱਕਣਾ, ਹੁਣ ਅਸੀਂ ਕੁੱਟਣਾ ਤੁਹਾਨੂੰ। ਉਹ ਕੁੱਟ ਖਾਈ ਜਾਣ ਤੇ ਉੱਠਣ ਨਾ, ਰੱਜੇ ਹੀ ਬਹੁਤੇ ਜ਼ਿਆਦੇ ਆ। ਉਹ ਖਾਈ ਵੀ ਜਾਂਦੇ ਤੇ ਉੱਠਦੇ ਨਹੀਂ। ਉਹ ਡਬਲ ਰੋਟੀ ਵਾਂਗੂ ਨਾ ਕੁੜੀ ਮੋਟੇ ਜਿਹੇ, ਉੱਥੇ ਹੀ ਡਾਹ ਵੀ ਡਬਲ ਰੋਟੀਆਂ ਜ਼ਿਆਦੀਆਂ ਖਾਂਦੇ ਰਹੇ ਕਰਕੇ ਨਾ ਐ ਫੁੱਲੇ ਜਿਹੇ ਪਏ, ਉੱਠਿਆ ਨਹੀਂ ਜਾਂਦਾ। ਪਰ ਆਪਾਂ ਜਿੰਨੀ ਜੋਗੇ ਹੈਗੇ ਹਾਂ, ਉਹਨਾਂ ਦੀਆਂ ਸਿੱਧੀਆਂ ਕਰਕੇ ਡਬਲ ਰੋਟੀਆਂ ਦੇ ਉਹ ਬੰਦ ਬੁੰਦ ਜਿਹੇ ਜਿਹੜੇ ਹੁੰਦੇ ਆ, ਐ ਫਿੱਟ ਫੁੱਟ ਕਰਕੇ ਉਹਨਾਂ ਨੂੰ ਤੋਰਿਆ ਏ। ਕਿੱਧਰੋਂ ਆਉਂਦੇ ਹੁੰਦੇ? ਖਾਲੜੇ ਵਾਲੇ ਬੰਨਿਓਂ ਆ, ਇੱਧਰੋਂ ਹੀ ਜਾਂਦੇ ਹੁੰਦੇ। ਚਲੋ, ਕੰਮ ਚੰਗਾ ਕੀਤਾ, ਮਾੜਾ ਨਹੀਂ ਕੀਤਾ ਅਸੀਂ। ਬਾਕੀ ਸਾਡਾ ਹੁਣ ਕੀ ਕਰੀਏ ਯਾਰ, ਜੇ ਉਹਨੂੰ ਤਰਲਿਆਂ ਨਾਲ ਆਖੀਏ ਵੀ ਜਾਓ ਭਾਜੀ ਘਰ, ਉਹਨੇ ਜਾਣਾ, ਉਹਨੇ ਸਾਨੂੰ ਗਾਲਾਂ ਕੱਢਣੀਆਂ। ਸਾਈਕਲ ਵਾਲੇ ਨੇ ਵੀ ਗਾਲਾਂ ਕੱਢੀਆਂ। ਹਰ ਬੰਦਾ ਤੇ ਰਾਤ ਨੂੰ ਹੱਥ ਲਾਉਂਦੇ ਤੇ ਗਾਲਾਂ ਕੱਢਦਾ ਸੀ। ਤੇ ਜਦੋਂ ਦੋ ਕੁ ਵੱਜਦੀਆਂ ਬੂਥੇ ਤੇ ਫੜਾਹ ਦੇਣੀ ਵੱਜਦੀ, ਉਦੋਂ ਮੁੜ ਕੇ ਐ ਸੈੱਟ ਹੋ ਜਾਂਦੇ, ਕਹਿੰਦੇ ਅਸੀਂ ਹਾਂ ਬਿਲਕੁਲ ਅਸੀਂ ਠੀਕ ਆ। ਤਾਂ ਕਰਕੇ ਸਮਾਜ ਸੇਵੀ ਕੰਮ ਕਰਿਆ ਕਰੋ। ਹਰ ਤਰੀਕਾ ਕੋਈ ਗਲਤ ਅਪਣਾਉਣਾ ਪੈ ਜਾਂਦਾ ਕਿਤੇ, ਉਹ ਮਜਬੂਰੀ ਹੋ ਜਾਂਦੀ। ਬਾਕੀ ਸਮਾਜ ਨੂੰ ਨਾ ਜਿੱਥੋਂ ਵਿਗੜਦਾ ਜਾਪੇ, ਹੁਣ ਜੇ ਕੋਈ ਬੰਦੇ ਘਰ ਬਾਹਰ ਮਰ ਜਾਣ ਤੇ ਫਿਰ ਕੌਣ <laughs> ਡਬਲ ਰੋਟੀਆਂ ਵੇਚੂ ਉਹਨਾਂ ਦੀਆਂ? ਤੇ ਇਸ ਕਰਕੇ ਔਖਾ ਹੋ ਜਾਂਦਾ ਵਾ, ਤੇ ਕੋਈ ਨਾ ਕੋਈ ਤਰੀਕਾ ਚਲੋ ਕਰਨਾ ਪੈਂਦਾ, ਉਹ ਸਮੇਂ ਸਮੇਂ ਨਾਲ ਆ ਨਾ। ਹੁਣ ਸਮੇਂ ਹੋਰ ਆ, ਉਦੋਂ ਸਮੇਂ ਇਸ ਤਰ੍ਹਾਂ ਦੇ ਸੀ। ਤੁਹਾਨੂੰ ਤਾਂ ਉਹ ਸਮੇਂ ਸੁਣਾਈ ਆ ਵੀ ਸਮਾਜ ਸੇਵੀ ਕੰਮ ਕਰਿਆ ਕਰੋ, ਅਸੀਂ ਕਰਦੇ ਰਹੇ ਜੀ। ਤੇ ਹੁਣ ਅੱਜ ਸਮਾਜ ਸੇਵੀ ਉਹੀ ਆ ਥੋੜ੍ਹਾ ਵੀ ਜਿਵੇਂ ਆ ਗੱਡੀ ਮੋਟਰ ਜ਼ਿਆਦੀਆਂ ਹੋ ਗਈਆਂ ਤੇ ਥੋੜ੍ਹਾ ਧਿਆਨ ਰੱਖਿਆ ਕਰੋ, ਇੱਕ ਦੂਜੇ ਭਜਾਓ ਘੱਟ ਤੇ ਇਹੋ ਜਿਹੇ ਕੰਮ ਬਚੋ ਬਚਾਓ ਥੋੜ੍ਹਾ ਜਿਹਾ।